ਕਿਸ ਤਰੀਕੇ ਦੇ ਨਾਲ ਇਹ ਜਿਹੜਾ ਪਾਇਲਟ ਪ੍ਰੋਜੈਕਟ ਹੈ ਕੰਮ ਕਰਦਾ ਹੋਇਆ ਨਜ਼ਰ ਆਊ?
ਇਹ ਸਾਡਾ ਪਾਇਲਟ ਪ੍ਰੋਜੈਕਟ ਹੈ। ਇਸ ਪਾਇਲਟ ਪ੍ਰੋਜੈਕਟ ਦੇ ਵਿੱਚ ਤਕਰੀਬਨ ਸਾਡਾ ਵੈਸਟ ਹਲਕਾ ਸਿਰ ਤੋਂ ਸਟਾਰਟ ਹੋਇਆ। ਵੈਸਟ ਹਲਕਾ ਨਹੀਂ, ਵੈਸਟ ਜਿਹੜਾ ਸਾਡਾ ਜ਼ੋਨ ਹੈ ਉੱਥੋਂ ਸਟਾਰਟ ਕੀਤਾ, ਜਿਹਦੇ ਵਿੱਚ ਵੈਸਟ ਹਲਕਾ ਵੀ ਹੈ, ਨਾਰਥ ਵੀ ਹੈ। ਅਸੀਂ ਅੱਜ ਸਟਾਰਟ ਕਰਤਾ ਵੈਸਟ ਤੋਂ, ਜਿੱਥੇ ਘੁਮਾਰ ਮੰਡੀ ਤੋਂ ਚਾਲੂ ਕੀਤਾ ਸੀ ਇਹਨਾਂ ਨੇ। ਅੱਜ ਅਸੀਂ ਨਿਊ ਕੁੰਦਨਪੁਰੀ ਤੋਂ ਸਟਾਰਟ ਕੀਤਾ, ਅਸੀਂ ਕਿਸ਼ਨਾ ਚੌਂਕ ਤੋਂ। ਇਸ ਤਰ੍ਹਾਂ ਹੀ ਪ੍ਰੋਜੈਕਟ ਸਾਰਾ ਅੱਗੇ ਚੱਲਦਾ ਚੱਲਦਾ ਸਾਰੇ ਹਲਕੇ ਦੇ ਵਿੱਚ ਜਾਊਗਾ ਔਰ ਤਕਰੀਬਨ ਜਿੰਨੀਆਂ ਸਾਰੀਆਂ ਕੇਬਲ ਦੀਆਂ ਤਾਰਾਂ ਜਾਂ ਬਿਜਲੀ ਦੀਆਂ ਤਾਰਾਂ ਜਿੱਥੇ ਡੈਮੇਜ ਹੋਈਆਂ ਨੇ, ਉਹ ਸਾਰੀਆਂ ਅਸੀਂ ਰਿਮੂਵ ਕਰਕੇ ਨਵੀਆਂ ਪਾਵਾਂਗੇ। ਉਹ ਸਾਰੀਆਂ ਕੇਬਲ ਦੀਆਂ ਤੁਸੀਂ ਦੇਖ ਰਹੇ ਹੋ, ਇਹ ਸਾਰੀਆਂ ਹੁਣ ਕੱਟੀਆਂ ਜਾਣਗੀਆਂ ਔਰ ਇਹਨਾਂ ਦਾ ਟਾਈ ਹੋ ਰਿਹਾ ਉਹਨਾਂ ਦੇ ਨਾਲ, ਕੇਬਲ ਵਾਲੇ ਦੇ ਨਾਲ। ਇਹ ਉਹ ਵੀ ਨਾਲ ਹੋ ਕੇ ਜਿੱਥੇ ਜਿੱਥੇ ਲੋਡ ਹੋਏਗੀ, ਕਿਉਂਕਿ ਜਦੋਂ ਆਪਾਂ ਕੋਈ ਚੇਂਜ ਕਰਦੇ ਹਾਂ, ਘਰ ਵਾਲਾ ਕੋਈ ਆਪਣਾ ਸੈਟਅਪ ਚੇਂਜ ਕਰਦਾ, ਉਹ ਪੁਰਾਣੀਆਂ ਤਾਰਾਂ ਉੱਥੇ ਹੀ ਰਹਿ ਜਾਂਦੀਆਂ, ਨਵੀਂ ਤਾਰ ਲੱਗ ਜਾਂਦੀ ਹੈ। ਘਰ ਦੇ ਕੋਲੋਂ ਲੰਘ ਕੇ 25 25 30 30 ਤਾਰਾਂ ਜਾ ਰਹੀਆਂ ਨੇ। ਬਿਜਲੀ ਤਾਰ ਤਾਂ ਇੱਕ ਹੈ, ਬਾਕੀ 25 30 ਤਾਰਾਂ ਦੂਸਰੀਆਂ ਨੇ। ਇਹ ਅੱਗ ਲੱਗਣ ਦਾ ਕਾਰਨ ਵੀ ਇਹੀ ਬਣਦੀਆਂ, ਗਰਮੀਆਂ ਦੀ ਦਿੱਕਤ ਵੀ ਸਾਨੂੰ ਇਹੀ ਦਿੰਦੀਆਂ ਨੇ। ਇਸ ਕਰਕੇ ਸਾਰੀਆਂ ਰਿਮੂਵ ਹੋ ਜਾਣਗੀਆਂ। ਆਹ ਦੇਖੋ ਨਾ, ਕੇਬਲ ਵਾਲੇ ਨੇ ਕਿੱਦਾਂ ਗੁੱਛੇ ਗੁੱਛੇ ਟੰਗੇ ਹੋਏ ਆ। ਸਾਡੀ ਬਿਜਲੀ ਤਾਰ ਇੱਕ ਵੀ ਨਜ਼ਰ ਨਹੀਂ ਆਏਗੀ ਤੁਹਾਨੂੰ। ਇਸ ਕਰਕੇ ਸਾਰੀਆਂ ਗੁੱਛੇ ਰਿਮੂਵ ਹੋਣਗੇ। ਇਹ ਤਾਰਾਂ ਸਮੂਥਲੀ ਇੱਕ ਵਾਰੀ ਸਾਰੀਆਂ ਸਾਫ਼ ਸੁਥਰੀਆਂ ਕਰਕੇ ਦੁਬਾਰਾ ਤੋਂ ਅਸੀਂ
ਜਦੋਂ ਇਹਨਾਂ ਤਾਰਾਂ ਨੂੰ ਹਟਾਉਣ ਦੀ ਗੱਲ ਕੀਤੀ ਜਾਂਦੀ ਸੀ ਤਾਂ ਬਾਰ-ਬਾਰ ਇੱਕੋ ਗੱਲ ਆਉਂਦੀ ਸੀ ਬਈ ਜਿਹੜੀ ਵਾਈਫਾਈ ਦੀਆਂ, ਟੈਲੀਫੋਨ ਦੀਆਂ ਤਾਰਾਂ ਨੇ, ਕਹਿੰਦੇ ਜੀ ਉਹਨਾਂ ਨੂੰ ਹੱਥ ਲਾਓਗੇ ਮਹੱਲੇ ਵਾਲੇ ਆ ਜਾਣਗੇ। ਫਿਰ ਕਿਸ ਤਰੀਕੇ ਦੇ ਨਾਲ ਇਹਦਾ ਹੱਲ?
ਨਹੀਂ, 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 ਕੋਈ ਮਹੱਲੇ ਵਾਲਾ ਆਉਣ ਵਾਲਾ ਕੰਮ ਕਰਨੀ ਸੀ। ਆਪਾਂ ਤਾਂ ਇੱਕ ਵਾਰੀ ਸਾਫ਼ ਸੁਥਰਾ ਕਰਕੇ ਦੇਣਾ। ਉਸ ਤੋਂ ਬਾਅਦ ਕੇਬਲ ਵਾਲੇ ਆਪ ਆ ਕੇ ਪਾਉਣਗੇ, ਨਾਲ ਇਹਨਾਂ ਦੀਆਂ ਸਾਡੇ ਐਕਸੀਅਨ ਸਾਹਿਬ ਖੜੇ ਨੇ, ਤੁਹਾਨੂੰ ਦੱਸਣਗੇ ਵੀ ਇਹਨਾਂ ਦਾ ਟਾਈ ਅਪ ਹੋਇਆ ਉਹਨਾਂ ਦੇ ਨਾਲ। ਅਸੀਂ ਤਕਰੀਬਨ ਸਾਰੇ ਜਿੱਥੇ ਤੇ ਮਹੱਲੇ 'ਚ ਆਪਾਂ ਕੀਤੀਆਂ ਨੇ, ਉਹ ਤੇ ਬਹੁਤ ਵਧੀਆ ਸਾਨੂੰ ਰਿਜ਼ਲਟ ਆਇਆ। ਲੋਕਾਂ ਦੇ ਵਿੱਚੋਂ ਵੀ ਬਹੁਤ ਵਧੀਆ ਮੈਸੇਜ ਆਇਆ ਕਿ ਬਹੁਤ ਸ਼ਾਨਦਾਰ ਹੋ ਰਿਹਾ ਕੰਮ।
ਪਾਇਲਟ ਪ੍ਰੋਜੈਕਟ ਦੇ ਤੌਰ ਤੇ ਸ਼ੁਰੂ ਕੀਤਾ, ਜੇ ਸਫਲ ਹੁੰਦਾ ਤਾਂ ਪੂਰੇ ਲੁਧਿਆਣੇ ਤੇ ਪੂਰੇ ਹਲਕੇ ਦੇ
ਨਹੀਂ, ਕਰ ਦਿੱਤਾ ਸਾਰਾ, ਬਾਕੀ ਵੀ ਕਰ ਦਿੱਤਾ ਤੌਰ ਤੇ ਸਟਾਰਟ ਕਰਕੇ ਅਸੀਂ ਕਰ ਦਿੱਤਾ। ਤਕਰੀਬਨ ਇਸੇ ਮਹੀਨੇ ਦੇ ਵਿੱਚ ਹੀ ਉਹਦਾ ਵੀ ਟੈਂਡਰ ਟੂੰਡਰ ਪੈ ਗਏ ਹੋਣੇ ਆ, ਕੰਪਲੀਟ ਹੈ। ਟੈਂਡਰ ਕਾਲ ਕੀਤੇ ਨੇ, ਉਹ ਟੈਂਡਰ ਪੈ ਜਾਣਗੇ।
The city headline ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਲੁਧਿਆਣਾ ਹਲਕਾ ਉੱਤਰੀ ਵਾਰਡ ਨੰਬਰ 91 ਦੇ ਵਿੱਚ ਮੌਜੂਦ ਆ, ਜਿੱਥੇ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਦੇ ਵੱਲੋਂ ਲੁਧਿਆਣੇ ਦੇ ਵਿੱਚ ਇੱਕ ਨਵਾਂ ਪ੍ਰਯਾਸ ਜਿਹੜਾ ਕੀਤਾ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਪਾਇਲਟ ਪ੍ਰੋਜੈਕਟ ਦੇ ਤੌਰ ਤੇ ਜਿਹੜੀਆਂ ਬਿਜਲੀ ਦੀਆਂ ਤਾਰਾਂ, ਫਾਲਤੂ ਤਾਰਾਂ, ਇੰਟਰਨੈਟ ਦੀਆਂ ਤਾਰਾਂ, ਉਹ ਸਾਰੀਆਂ ਤਾਰਾਂ ਜਿਹੜੀਆਂ ਨੇ ਗਾਇਬ ਕੀਤੀ ਜਾਣਗੀਆਂ, ਜਿਸ ਦੇ ਨਾਲ ਸੱਚਮੁੱਚ ਜਿਹੜਾ ਲੁਧਿਆਣਾ ਉਹ ਸਮਾਰਟ ਸਿਟੀ ਬਣ ਕੇ ਬਾਹਰ ਆਵੇ। ਖੁਦ ਵਿਧਾਇਕ ਸਾਹਿਬ ਮੇਰੇ ਨਾਲ ਮੌਜੂਦ ਨੇ। ਸਰ, ਕਿਸ ਤਰੀਕੇ ਦੇ ਨਾਲ ਇਹ ਜਿਹੜਾ ਪਾਇਲਟ ਪ੍ਰੋਜੈਕਟ ਹੈ ਕੰਮ ਕਰਦਾ ਹੋਇਆ ਨਜ਼ਰ ਆਊ?
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕਹਾਂਗਾ ਤੁਹਾਡੇ ਕੈਮਰਾਮੈਨ ਨੂੰ ਦਿਖਾਵੇ।
ਜੀ, ਦਿਖਾਓ।
ਅਸੀਂ ਸਟਾਰਟ ਕਰ ਦਿੱਤਾ।
ਜੀ।
ਇਹ ਸਾਡਾ ਪਾਇਲਟ ਪ੍ਰੋਜੈਕਟ ਹੈ। ਇਸ ਪਾਇਲਟ ਪ੍ਰੋਜੈਕਟ ਦੇ ਵਿੱਚ ਤਕਰੀਬਨ ਸਾਡਾ ਵੈਸਟ ਹਲਕਾ ਸਿਰ ਤੋਂ ਸਟਾਰਟ ਹੋਇਆ। ਵੈਸਟ ਹਲਕਾ ਨਹੀਂ, ਵੈਸਟ ਜਿਹੜਾ ਸਾਡਾ ਜ਼ੋਨ ਹੈ ਉੱਥੋਂ ਸਟਾਰਟ ਕੀਤਾ, ਜਿਹਦੇ ਵਿੱਚ ਵੈਸਟ ਹਲਕਾ ਵੀ ਹੈ, ਨਾਰਥ ਵੀ ਹੈ। ਅਸੀਂ ਅੱਜ ਸਟਾਰਟ ਕਰਤਾ ਵੈਸਟ ਤੋਂ, ਜਿੱਥੇ ਘੁਮਾਰ ਮੰਡੀ ਤੋਂ ਚਾਲੂ ਕੀਤਾ ਸੀ ਇਹਨਾਂ ਨੇ। ਅੱਜ ਅਸੀਂ ਨਿਊ ਕੁੰਦਨਪੁਰੀ ਤੋਂ ਸਟਾਰਟ ਕੀਤਾ, ਅਸੀਂ ਕਿਸ਼ਨਾ ਚੌਂਕ ਤੋਂ। ਇਸ ਤਰ੍ਹਾਂ ਹੀ ਪ੍ਰੋਜੈਕਟ ਸਾਰਾ ਅੱਗੇ ਚੱਲਦਾ ਚੱਲਦਾ ਸਾਰੇ ਹਲਕੇ ਦੇ ਵਿੱਚ ਜਾਊਗਾ ਔਰ ਤਕਰੀਬਨ ਜਿੰਨੀਆਂ ਸਾਰੀਆਂ ਕੇਬਲ ਦੀਆਂ ਤਾਰਾਂ ਜਾਂ ਬਿਜਲੀ ਦੀਆਂ ਤਾਰਾਂ ਜਿੱਥੇ ਡੈਮੇਜ ਹੋਈਆਂ ਨੇ, ਉਹ ਸਾਰੀਆਂ ਅਸੀਂ ਰਿਮੂਵ ਕਰਕੇ ਨਵੀਆਂ ਪਾਵਾਂਗੇ। ਉਹ ਸਾਰੀਆਂ ਕੇਬਲ ਦੀਆਂ ਤੁਸੀਂ ਦੇਖ ਰਹੇ ਹੋ, ਇਹ ਸਾਰੀਆਂ ਹੁਣ ਕੱਟੀਆਂ ਜਾਣਗੀਆਂ ਔਰ ਇਹਨਾਂ ਦਾ ਟਾਈ ਹੋ ਰਿਹਾ ਉਹਨਾਂ ਦੇ ਨਾਲ, ਕੇਬਲ ਵਾਲੇ ਦੇ ਨਾਲ। ਇਹ ਉਹ ਵੀ ਨਾਲ ਹੋ ਕੇ ਜਿੱਥੇ ਜਿੱਥੇ ਲੋਡ ਹੋਏਗੀ, ਕਿਉਂਕਿ ਜਦੋਂ ਆਪਾਂ ਕੋਈ ਚੇਂਜ ਕਰਦੇ ਹਾਂ, ਘਰ ਵਾਲਾ ਕੋਈ ਆਪਣਾ ਸੈਟਅਪ ਚੇਂਜ ਕਰਦਾ, ਉਹ ਪੁਰਾਣੀਆਂ ਤਾਰਾਂ ਉੱਥੇ ਹੀ ਰਹਿ ਜਾਂਦੀਆਂ, ਨਵੀਂ ਤਾਰ ਲੱਗ ਜਾਂਦੀ ਹੈ। ਅੱਜ ਤੁਸੀਂ ਦੇਖੋ, ਇੱਕ ਘਰ ਦੇ ਕੋਲੋਂ ਲੰਘ ਕੇ 25 25 30 30 ਤਾਰਾਂ ਜਾ ਰਹੀਆਂ ਨੇ। ਬਿਜਲੀ ਤਾਰ ਤਾਂ ਇੱਕ ਹੈ, ਬਾਕੀ 25 30 ਤਾਰਾਂ ਦੂਸਰੀਆਂ ਨੇ। ਇਹ ਅੱਗ ਲੱਗਣ ਦਾ ਕਾਰਨ ਵੀ ਇਹੀ ਬਣਦੀਆਂ, ਗਰਮੀਆਂ ਦੀ ਦਿੱਕਤ ਵੀ ਸਾਨੂੰ ਇਹੀ ਦਿੰਦੀਆਂ ਨੇ। ਇਸ ਕਰਕੇ ਸਾਰੀਆਂ ਰਿਮੂਵ ਹੋ ਜਾਣਗੀਆਂ। ਆਹ ਦੇਖੋ ਨਾ, ਕੇਬਲ ਵਾਲੇ ਨੇ ਕਿੱਦਾਂ ਗੁੱਛੇ ਗੁੱਛੇ ਟੰਗੇ ਹੋਏ ਆ, ਸਾਡੀ ਬਿਜਲੀ ਤਾਰ ਇੱਕ ਵੀ ਨਜ਼ਰ ਨਹੀਂ ਆਏਗੀ ਤੁਹਾਨੂੰ। ਇਸ ਕਰਕੇ ਸਾਰੀਆਂ ਗੁੱਛੇ ਰਿਮੂਵ ਹੋਣਗੇ, ਇਹ ਤਾਰਾਂ ਸਮੂਥਲੀ ਇੱਕ ਵਾਰੀ ਸਾਰੀਆਂ ਸਾਫ਼ ਸੁਥਰੀਆਂ ਕਰਕੇ ਦੁਬਾਰਾ ਤੋਂ ਅਸੀਂ
ਜਦੋਂ ਇਹਨਾਂ ਤਾਰਾਂ ਨੂੰ ਹਟਾਉਣ ਦੀ ਗੱਲ ਕੀਤੀ ਜਾਂਦੀ ਸੀ ਤਾਂ ਬਾਰ-ਬਾਰ ਇੱਕੋ ਗੱਲ ਆਉਂਦੀ ਸੀ ਬਈ ਜਿਹੜੀ ਵਾਈਫਾਈ ਦੀਆਂ, ਟੈਲੀਫੋਨ ਦੀਆਂ ਤਾਰਾਂ ਨੇ, ਕਹਿੰਦੇ ਜੀ ਉਹਨਾਂ ਨੂੰ ਹੱਥ ਲਾਓਗੇ ਮਹੱਲੇ ਵਾਲੇ ਆ ਜਾਣਗੇ। ਫਿਰ ਕਿਸ ਤਰੀਕੇ ਦੇ ਨਾਲ ਇਹਦਾ ਹੱਲ ਲੱਭਿਆ?
ਨਹੀਂ, ਕੋਈ ਮਹੱਲੇ ਵਾਲਾ ਆਉਣ ਵਾਲਾ ਕੰਮ ਕਰਨੀ ਸੀ। ਆਪਾਂ ਤਾਂ ਇੱਕ ਵਾਰੀ ਸਾਫ਼ ਸੁਥਰਾ ਕਰਕੇ ਦੇਣਾ, ਉਸ ਤੋਂ ਬਾਅਦ ਕੇਬਲ ਵਾਲੇ ਆਪ ਆ ਕੇ ਪਾਣਗੇ ਨਾਲ ਇਹਨਾਂ ਦੀਆਂ। ਸਾਡੇ ਐਕਸੀਅਨ ਸਾਹਿਬ ਖੜੇ ਨੇ, ਤੁਹਾਨੂੰ ਦੱਸਣਗੇ ਵੀ ਇਹਨਾਂ ਦਾ ਟਾਈ ਅਪ ਹੋਇਆ ਉਹਨਾਂ ਦੇ ਨਾਲ। ਅਸੀਂ ਤਕਰੀਬਨ ਸਾਰੇ ਜਿੱਥੇ ਤੇ ਮਹੱਲੇ 'ਚ ਆਪਾਂ ਕੀਤੀਆਂ ਨੇ, ਉਹ ਤੇ ਬਹੁਤ ਵਧੀਆ ਸਾਨੂੰ ਰਿਜ਼ਲਟ ਆਇਆ। ਲੋਕਾਂ ਦੇ ਵਿੱਚੋਂ ਵੀ ਬਹੁਤ ਵਧੀਆ ਮੈਸੇਜ ਆਇਆ ਕਿ ਬਹੁਤ ਸ਼ਾਨਦਾਰ ਹੋ ਰਿਹਾ ਕੰਮ।
ਹਾਲਾਂਕਿ ਪਾਇਲਟ ਪ੍ਰੋਜੈਕਟ ਦੇ ਤੌਰ ਤੇ ਸ਼ੁਰੂ ਕੀਤਾ, ਜੇ ਸਫਲ ਹੁੰਦਾ ਤਾਂ ਪੂਰੇ ਲੁਧਿਆਣੇ ਤੇ ਪੂਰੇ ਹਲਕੇ ਦੇ ਵਿੱਚ
ਨਹੀਂ, ਅਸੀਂ ਕਰ ਦਿੱਤਾ ਸਾਰਾ, ਬਾਕੀ ਵੀ ਕਰ ਦਿੱਤਾ ਤੌਰ ਤੇ ਸਟਾਰਟ ਕਰਕੇ ਅਸੀਂ ਕਰ ਦਿੱਤਾ। ਤਕਰੀਬਨ ਇਸੇ ਮਹੀਨੇ ਦੇ ਵਿੱਚ ਹੀ ਉਹਦਾ ਵੀ ਟੈਂਡਰ ਟੂੰਡਰ ਪੈ ਗਏ ਹੋਣੇ ਆ, ਕੰਪਲੀਟ ਹੈ।
ਹਾਂਜੀ, ਟੈਂਡਰ ਕਾਲ ਕੀਤੇ ਨੇ।
ਟੈਂਡਰ ਕਾਲ ਕੀਤੇ ਨੇ, ਉਹ ਟੈਂਡਰ ਪੈ ਜਾਣਗੇ, ਸਾਰਾ ਹੋ ਜਾਣਾ ਸਿਸਟਮ। ਦੇਖੋ ਸਾਹਮਣੇ, ਉਹ ਸਾਹਮਣੇ ਬੰਦਾ ਦੇਖੋ, ਮੈਂ ਚਾਹਾਂਗਾ ਦਿਖਾਓ, ਸਾਹਮਣੇ ਮੇਨ ਤਾਰਾਂ ਉਤਾਰ ਰਿਹਾ, ਦੇਖੋ ਕਿੰਨੀਆਂ ਵੱਡੇ ਵੱਡੇ ਲੱਗੇ ਹੋਏ ਨੇ, ਉਹ ਸਾਰੇ ਉਤਾਰ ਰਹੇ। ਇਸ ਕਰਕੇ ਸਾਰੇ ਇਸ ਨਾਲ ਸਾਰੀ ਇੱਕ ਵਾਰੀ ਸਫਾਈ ਹੋ ਜਾਏਗੀ। ਸਫਾਈ ਹੋਣ ਦੇ ਨਾਲ ਜਿਸ ਤਰ੍ਹਾਂ ਸਾਹਮਣੇ ਉਹ ਦੇਖੋ ਉੱਪਰ ਚੜ੍ਹਿਆ, ਉਹ ਸਾਨੂੰ ਦਿੱਕਤ ਆ ਰਹੀ ਸੀਗੀ।
ਜੀ
ਉਧਰ ਦਿਖਾਇਓ ਮਾੜਾ ਜੀ, ਆਹ ਦੇਖੋ, ਉਹ ਉੱਪਰ ਚੜ੍ਹਿਆ, ਉੱਪਰ ਚੜ੍ਹ ਕੇ ਕਰ ਰਿਹਾ।
ਦਿਖਾਓ ਜੀ।
ਇਹ ਐਵੇਂ ਦੀਆਂ ਤਾਰਾਂ ਬੰਨੀਆਂ ਹੋਈਆਂ ਨੇ ਬੇਫਜ਼ੂਲੀਆਂ ਹੀ। ਇੱਕ ਤਾਰ ਕੰਮ ਕਰ ਰਹੀ ਹੈ, 15 ਤਾਰਾਂ ਵੈਸੇ ਹੀ ਲਟਕੀ ਹੋਈਆਂ, ਜਿਹਦਾ ਕੋਈ ਅਰਥ ਹੀ ਹੈ ਨਹੀਂ ਕੋਈ, ਨਾ ਹੀ ਕੋਈ ਬੈਨੀਫਿਟ ਹੈ। ਜਦੋਂ ਅੱਗ ਲੱਗਦੀ ਹੈ ਤਾਂ ਸਭ ਤੋਂ ਪਹਿਲਾਂ ਅੱਗ ਇਹਨਾਂ ਨੂੰ ਲੱਗਦੀ ਹੈ।
ਕਿੰਨੀ ਲਾਗਤ ਹੈ ਪ੍ਰੋਜੈਕਟ ਦੀ?
ਇਹ ਮੈਂ ਕਿਹਾ ਪ੍ਰੋਜੈਕਟ ਕਿੰਨਾ ਲੱਗਦਾ ਸੀ?
4.5 ਕਰੋੜ।
4.5 ਕਰੋੜ ਦਾ ਪ੍ਰੋਜੈਕਟ ਹੈ, ਜਿਹਦੇ ਨਾਲ ਸਾਡਾ ਇਹ ਇਹਨਾਂ ਦਾ ਵੈਸਟ ਜ਼ੋਨ ਜਿਹੜਾ ਹੈਗਾ ਐਕਸੀਅਨ ਸਾਹਿਬ ਦਾ, ਉਹ ਸਾਰਾ ਰਿਮੂਵ ਹੋਏਗਾ, ਠੀਕ ਹੋਏਗਾ।
ਅਧਿਕਾਰੀ ਵੀ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ। ਸਰ, ਕਿਸ ਤਰੀਕੇ ਨਾਲ ਪ੍ਰੋਜੈਕਟ ਕੰਮ ਕਰ ਰਿਹਾ?
ਇਹਦੇ 'ਚ ਜੋ ਅਸੀਂ ਬਰੋਡਬੈਂਡ ਜਾਂ ਇੰਟਰਨੈਟ ਦੀਆਂ ਵਾਧੂ ਤਾਰਾਂ ਨੇ, ਉਹ ਸਾਰੀਆਂ ਨੂੰ ਰਿਮੂਵ ਕਰਾਂਗੇ ਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਕੰਪਨੀਜ਼ ਨੂੰ ਨੋਟਿਸ ਜਾਰੀ ਕੀਤੇ ਹੋਏ ਨੇ ਕਿ ਆਪਣੇ ਸਿਸਟਮ ਨੂੰ ਸੁਧਾਰ ਕਰੋ। ਤੇ ਲੋਕਾਂ ਨੂੰ ਵੀ ਅਪੀਲ ਹੈ, ਦੇਖੋ ਕਿ ਜਦੋਂ ਘਰ ਦੇ ਨਾਲ ਵੀ ਉਹ ਕੋਈ ਤਾਰ ਬੰਨ੍ਹ ਕੇ ਜਾਂਦੇ ਨੇ ਤਾਂ ਉਹਨਾਂ ਨੂੰ ਇੰਨਾ ਕੁ ਉਹਨਾਂ ਨੂੰ ਕਹੋ ਕਿ ਵੀ ਤਾਰ ਨੂੰ ਬਿਲਕੁਲ ਇੱਕ ਸਹੀ ਤਰੀਕੇ ਨਾਲ, ਜਿਵੇਂ ਸਾਡੀ ਤਾਰ ਪਈ ਹੋਈ ਹੈ, ਉਹਨੂੰ ਸਿੱਧੇ ਤੌਰ ਤੇ ਤਾਰ ਨੂੰ ਪਾ ਕੇ ਜਾਣ ਤੇ ਕਲੈਂਪ ਲਾਉਣ ਪੋਲ ਦੇ ਉੱਪਰ।
ਤੇ ਕਿੰਨੇ ਕੁ ਸਮੇਂ ਦੇ ਵਿੱਚ ਮੁਕੰਮਲ ਹੋ ਜਾਏਗਾ?
ਤਕਰੀਬਨ ਸਾਡਾ ਜੋ ਪਾਇਲਟ ਪ੍ਰੋਜੈਕਟ 3 ਮਹੀਨੇ ਦਾ ਸਮਾਂ ਸੀ ਤੇ ਉਹਦੇ 'ਚ ਅਸੀਂ 1-1.5 ਮਹੀਨਾ ਹੋ ਚੁੱਕਿਆ ਤੇ 1.5-2 ਮਹੀਨੇ ਦੇ ਵਿੱਚ ਅਸੀਂ ਜੋ ਸਾਹਿਬ ਦਾ ਏਰੀਆ ਹੈਗਾ, ਉਹਦੇ ਵਿੱਚ ਅਸੀਂ ਕਾਫੀ ਏਰੀਆ ਅਸੀਂ ਕਵਰ ਕਰ ਲਾਂਗੇ।
ਤੇ ਕੌਂਸਲਰ ਸਾਹਿਬ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ। ਮੈਮ, ਤੁਹਾਡੇ ਵਾਰਡ ਤੋਂ ਇਸ ਜਿਹੜਾ ਕੰਮ ਹੈ ਇਹਦੀ ਸ਼ੁਰੂਆਤ ਹੋਈ ਹੈ, ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਆਪਣੇ ਐਮਐਲਏ ਜੀ ਦਾ, ਸਾਡੇ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਮਿਨਿਸਟਰ ਸੰਜੀਵ ਅਰੋੜਾ ਜੀ ਦਾ, ਕਿਉਂਕਿ ਇਹ ਬਹੁਤ ਜ਼ਰੂਰੀ ਸੀ, ਕਿਉਂਕਿ ਆਪਾਂ ਕਹਿ ਲਈਏ ਡਿਵਲਪਮੈਂਟ ਛੋਟੇ ਛੋਟੇ ਕਦਮਾਂ ਤੋਂ ਹੀ ਸ਼ੁਰੂ ਹੁੰਦੀ ਹੈ।
ਬਹੁਤ ਜ਼ਿਆਦਾ ਗੁੱਸੇ ਦੇ ਗੁੱਸੇ ਬੰਨੀ ਹੋਈਆਂ
ਹੁਣ ਜਦੋਂ ਅਸੀਂ ਵਾਰਡ 'ਤੇ ਐਂਟਰ ਕਰਦੇ ਇੱਦਾਂ ਚਾਰ ਜੇ ਤਾਰਾਂ ਦਾ ਜਾਲ ਐਵੇਂ ਬਿਖਰਿਆ ਹੋਇਆ, ਉਹ ਦੇਖਣ ਤੇ ਵੀ ਅੱਛਾ ਨਹੀਂ ਲੱਗਦਾ ਔਰ ਸੇਫਟੀ ਵੱਲੋਂ ਵੀ ਇਹ ਸੇਫ ਨਹੀਂ ਸੀ। ਕਈ ਵਾਰ ਤੇ ਕਈਆਂ ਦੇ ਬਿਲਕੁਲ ਬਨੇਰੇ ਦੇ ਨਾਲ ਇਹ ਤਾਰਾਂ ਦਾ ਜਾਲ ਹੈ, ਕਈ ਆਪਣੇ ਬੱਚੇ ਵੀ ਉੱਪਰ ਨਹੀਂ ਭੇਜਦੇ ਸੀ ਕਿਉਂਕਿ ਡਰ ਹੁੰਦਾ ਸੀ ਕਿਤੇ ਕਰੰਟ ਨਾ ਲੱਗ ਜਾਏ। ਸੋ ਇਹ ਬਹੁਤ ਵੱਡੀ ਰਾਹਤ ਹੈ ਔਰ ਬਹੁਤ ਵੱਡਾ ਚੇਂਜ ਹੈ। ਅਸੀਂ thanks ਕਰਦੇ ਉਹਨਾਂ ਨੂੰ।
ਤਾਂ ਬਿਲਕੁਲ ਤਸਵੀਰਾਂ ਜਿਹੜੀਆਂ ਨੇ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਆ ਕਿਸ ਤਰੀਕੇ ਦੇ ਨਾਲ ਜਿਹੜੇ ਮੁਲਾਜ਼ਮ ਨੇ ਉਹ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ ਅਤੇ ਬਹੁਤ ਜਲਦ ਇਹ ਜਿਹੜੀਆਂ ਸਾਰੀਆਂ ਤਾਰਾਂ ਨੇ ਇੱਥੋਂ ਤੁਹਾਨੂੰ ਗਾਇਬ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀਆਂ ਤਾਰਾਂ ਨੇ ਅਕਸਰ ਹਾਦਸੇ ਦਾ ਕਾਰਨ ਬਣਦੀ ਸੀ, ਕਿਉਂਕਿ ਗਰਮੀ ਦੇ ਵਿੱਚ ਜਦੋਂ ਹੀਟ ਹੁੰਦੀ ਸੀ ਤਾਂ ਉਹਦੇ ਕਰਕੇ ਇਹ ਤਾਰਾਂ ਜਿਹੜੀਆਂ ਵੇਸਟ ਸੀਗੀ ਉਹ ਪਿਘਲਦੀਆਂ ਸੀਗੀਆਂ ਤੇ ਜਿਸ ਕਰਕੇ ਹਾਦਸੇ ਵੀ ਹੁੰਦੇ ਸੀ ਤੇ ਦੇਖਣ ਦੇ ਵਿੱਚ ਵੀ ਇਹ ਤਾਰਾਂ ਜਿਹੜੀਆਂ ਨੇ ਉਹ ਚੰਗੀ ਨਹੀਂ ਲੱਗਦੀ ਸੀ। ਲੇਕਿਨ ਹੁਣ ਇਹਨਾਂ ਨੂੰ ਹਟਾਉਣ ਦਾ ਜਿਹੜਾ ਪ੍ਰੋਜੈਕਟ ਹੈ ਉਹਦੀ ਸ਼ੁਰੂਆਤ ਅੱਜ ਹੋ ਚੁੱਕੀ ਹੈ ਤੇ ਜਲਦੀ ਪੂਰੇ ਲੁਧਿਆਣੇ ਦੇ ਵਿੱਚੋਂ ਇਸ ਤਰੀਕੇ ਦੀਆਂ ਜਿਹੜੀਆਂ ਵੇਸਟ ਤਾਰਾਂ ਨੇ ਉਹ ਹਟਦੀਆਂ ਹੋਈਆਂ ਨਜ਼ਰ ਆਉਣਗੀਆਂ। ਹੋਰ ਅਪਡੇਟਸ ਦੇ ਲਈ ਤੁਸੀਂ ਜੁੜੇ ਰਹੋ the city headline ਦੇ ਨਾਲ।
ਐਮਐਲਏ ਚੌਧਰੀ ਮਦਨ ਲਾਲ ਜੀ ਬੱਗਾ ਇਹ ਪੂਰੇ ਸ਼ਹਿਰ ਦੇ ਕੰਮ ਕਰਵਾ ਰਹੇ ਆ। ਮੇਨ ਕੰਮ ਸੀਗਾ ਇਹ ਤਾਰਾਂ ਦਾ, ਜਿਹੜਾ ਮਤਲਬ ਕਿ 25-30 ਸਾਲਾਂ ਤੋਂ ਨਹੀਂ ਹੋ ਰਿਹਾ। ਉਹ ਇਹਨਾਂ ਨੂੰ ਇੱਕੋ ਵਾਰੀ ਅਸੀਂ ਜਾ ਕੇ ਕਿਹਾ, ਪ੍ਰਧਾਨ ਜੀ ਆਹ ਗੱਲਬਾਤ ਹੈਗੀ ਆ। ਐਮਐਲਏ ਸਾਹਿਬ ਨੇ ਮਤਲਬ ਕਿ ਜਿਹੜਾ ਕੰਮ ਵੀ ਹੁੰਦਾ ਬਗੈਰ ਪੁੱਛੇ ਤੇ ਬਗੈਰ ਕਹੇ ਤੇ ਇੱਕੋ ਵਾਰੀ ਕਹਿਣ ਦੀ ਲੋੜ ਹੈ। ਇਹਨਾਂ ਨੇ ਜਿੱਦਾਂ ਆਪਣਾ ਇੱਕ ਪਰਸਨਲ ਘਰ ਦਾ ਕੰਮ ਹੁੰਦਾ ਹੁੰਦਾ ਹੈ, ਆਪਣੇ ਪੂਰੇ ਏਰੀਏ ਦੇ ਪੂਰੇ ਇਲਾਕਿਆਂ ਦੇ ਕੰਮ ਕਰਵਾ ਰਹੇ ਆ, ਕੋਈ ਸ਼ਿਕਾਇਤ ਨਹੀਂ।
ਇਸ ਤੋਂ ਪਹਿਲਾਂ ਕਦੇ ਦੇਖਿਆ ਸੀ ਵੀ ਐਮਐਲਏ ਇਸ ਤਰੀਕੇ ਨਾਲ ਜ਼ਮੀਨ ਤੇ ਉਤਰੇ, ਸਾਰੇ ਕੰਮ ਇੱਕ ਇੱਕ ਕੰਮ ਜਿਹੜਾ ਤੁਸੀਂ ਦਫ਼ਤਰ ਜਾ ਕੇ ਦੱਸਦੇ ਹੋ ਨਾਲ ਦੇ ਨਾਲ ਉਹ ਨੋਟ ਹੁੰਦਾ ਤੇ ਫਿਰ ਉਹਦੇ ਤੇ ਕਾਰਵਾਈ ਸ਼ੁਰੂ ਹੋ ਜਾਂਦੀ?
ਹਾਂਜੀ, ਮੇਰੀ ਗੱਲ ਸੁਣੋ, ਅੱਜ ਤੋਂ ਪਹਿਲਾਂ ਮੇਰਾ ਖਿਆਲ ਆ ਜਿੰਨੇ ਵੀ ਵਾਰਡ ਹੈਗੇ ਆ, ਵਾਰਡਾਂ ਦੇ ਪ੍ਰਧਾਨ ਹੁੰਦੇ ਇੱਕ ਐਮਐਲਏ ਸਾਹਿਬ। ਮੇਰਾ ਖਿਆਲ ਨਹੀਂ ਜਿੰਨੇ ਵਾਰਡਾਂ ਦੇ ਪ੍ਰਧਾਨ ਆ ਕਿਸੇ ਨੇ ਐਮਐਲਏ ਨੂੰ ਦੇਖਿਆ ਹੀ ਨਹੀਂ ਸੀ। ਹੁਣ ਇਹ ਐਮਐਲਏ ਸਾਹਿਬ ਆ, ਘਰ ਆ ਕੇ ਪੁੱਛਦੇ ਆ ਜਿਹੜਾ ਕੰਮ ਹੈ ਇਲਾਕੇ ਦਾ, ਇਲਾਕੇ 'ਚ ਆ ਕੇ ਪੁੱਛਦੇ ਆ ਕੋਈ ਪ੍ਰੋਬਲਮ ਹੈ, ਕੀ ਹੈ ਕੀ ਨਹੀਂ ਹੈ, ਉਹ ਦੱਸਦੇ ਆ। ਉਹ ਦੱਸਦੇ ਨਾਲ ਹੀ ਉੱਥੇ ਹੀ ਫੋਨ ਕਰਦੇ ਆ, ਨਾਲ ਹੀ ਮਤਲਬ ਕਿ ਸਾਰੇ ਮਤਲਬ ਕਿ ਜੋ ਵੀ ਹੈ ਕਾਰਵਾਈ ਕਰਦੇ ਆ, ਆਪਣਾ ਠੀਕ ਹੁੰਦਾ ਪ੍ਰੋਗਰਾਮ। ਅੱਜ ਤੋਂ ਪਹਿਲਾਂ ਤਾਂ ਕਦੇ ਕਿਸੇ ਨੇ ਐਮਐਲਏ ਸਾਹਿਬ ਦੇਖੇ ਹੀ ਨਹੀਂ ਸੀ, ਐਮਐਲਏ ਸਾਹਿਬ ਹੁੰਦੇ ਕਿਹੜੇ ਆ। ਉਹ ਇੱਕ ਜਿੱਦਾਂ ਫਿਲਮੀ ਹੀਰੋ ਹੁੰਦੇ ਆ ਨਾ, ਫਿਲਮੀ ਹੀਰੋ ਵਾਲਾ ਹਾਲ ਹੈ ਵੀ ਭਾਈ ਇਹ ਫਿਲਮੀ ਹੀਰੋ ਦੇਖੀਏ ਕਿੱਦਾਂ ਦੇ ਹੁੰਦੇ ਆ। ਇਹ ਤਾਂ ਘਰ ਘਰ ਜਾ ਕੇ, ਇਲਾਕਿਆਂ 'ਚ ਜਾ ਕੇ, ਆਪਣੇ ਵਾਰਡਾਂ 'ਚ ਜਾ ਕੇ ਹਰ ਕਿਸੇ ਨਾਲ ਆਪਣੀ ਤਸੱਲੀ ਕਰਦੇ ਆ ਵੀ ਕੋਈ ਜਿਹੜੀ ਮੁਸੀਬਤ ਹੈ, ਕੋਈ ਦਿੱਕਤ ਆ ਰਹੀ ਹੈ, ਉਹਨਾਂ ਨੂੰ ਇਹ ਹੱਲ ਕਰਵਾਉਂਦੇ ਆ। ਹਾਂਜੀ।